ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਜਨਰਲ ਸਕੱਤਰ, ਸ਼੍ਰੀ ਮੁਕਤੀਧਾਮ ਸ਼ਿਵ ਮੰਦਰ, ਮਾਲਵਾ ਚੌਂਕ, ਸਿੱਧੂਪੁਰ ਤੋਂ। ਅੱਜ ਅਸੀਂ ਸ਼੍ਰੀ ਮੁਕਤੀਧਾਮ ਸ਼ਿਵ ਮੰਦਰ, ਮਾਲਵਾ ਚੌਂਕ ਵਿੱਚ ਖੜੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛੇਵੀਂ ਵਾਰ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇਸ ਮੰਦਰ ਦਾ ਮੈਨੇਜਮੈਂਟ ਕਮੇਟੀ ਦਾ ਪ੍ਰਕਾਸ਼ ਪੁਰਬ ਮਨਾਉਣ ਦਾ ਮਕਸਦ ਇਹੀ ਹੈ ਕਿ ਸਾਡਾ ਆਪਸੀ ਭਾਈਚਾਰਾ, ਆਪਸੀ ਸਾਂਝ, ਆਪਸੀ ਇਕਜੁੱਟਤਾ ਕਾਇਮ ਰਹੇ। ਜਿੱਥੇ ਇਹ ਹਿੰਦੂ ਤਿਉਹਾਰ ਸ਼ਿਵਰਾਤਰੀ, ਜਨਮਾਸ਼ਟਮੀ ਅਤੇ ਦੁਰਗਾ ਪੂਜਾ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ, ਉੱਥੇ ਹੀ ਸਿੱਖ ਪਰੰਪਰਾਵਾਂ ਤੇ ਰਹੁ ਰੀਤਾਂ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ, ਜੋ ਕਿ ਅੱਜ ਅਸੀਂ ਮਨਾ ਰਹੇ ਹਾਂ, ਅਤੇ ਹਰ ਸਾਲ ਵਿਸਾਖੀ ਦਾ ਤਿਉਹਾਰ ਵੀ ਇਸ ਮੰਦਿਰ 'ਚ ਬੜੇ ਉਤਸ਼ਾਹ ਅਤੇ ਭਾਵਨਾ ਨਾਲ ਇਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮੁਕੇਸ਼ ਕੁਮਾਰ ਸਚਦੇਵਾ, ਅ, ਸ਼ਿਵ ਮੰਦਿਰ ਕਮੇਟੀ ਦਾ ਮੈਂਬਰ ਜੀ। ਅੱਜ ਅਸੀਂ ਇੱਥੇ ਸ਼ਿਵ ਮੰਦਿਰ ਦੇ ਵਿੱਚ ਸੌ ਸਿੱਧੂਪੁਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਅਸੀਂ ਇੱਥੇ ਅੱਜ ਦੀਪਮਾਲਾ ਕਰਾਂਗੇ ਤੇ ਇਹ ਅਸੀਂ ਸਾਂਝ ਦਾ, ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਦੇ ਵਾਸਤੇ ਇਹ ਕਰ ਰਹੇ ਸਾਰਾ।
ਇੱਥੇ ਅਰਦਾਸ ਵੀ ਵਗੈਰਾ ਕਰੋਗੇ, ਅਰਦਾਸ ਵਗੈਰਾ, ਲੰਗਰ ਵੀ?
ਹਾਂਜੀ। ਹਾਂਜੀ ਹਾਂਜੀ ਅਰਦਾਸ ਵੀ ਹੋਏਗੀ ਤੇ ਲੰਗਰ ਵੀ ਹੋਏਗਾ ਜੀ।
ਆਤਿਸ਼ਬਾਜ਼ੀ ਵਗੈਰਾ?
ਆਤਿਸ਼ਬਾਜ਼ੀ ਵੀ ਕੀਤੀ ਜਾਏਗੀ ਜੀ, ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀ ਕੀਤੀ ਜਾਏਗੀ।
ਇਹ ਸਾਰੇ ਜਿਹੜੇ ਹਿੰਦੂ, ਸਿੱਖ, ਸਾਰੇ ਮੁਸਲਮਾਨ ਸਾਰੇ ਇਕੱਠੇ ਰਲ ਕੇ ਮਨਾ ਰਹੇ ਸੀ?
ਹਾਂਜੀ ਹਾਂ।
ਪਹਿਲੀ ਵਾਰ ਕਰ ਰਹੇ ਹੋ?
ਨਹੀਂ ਜੀ, ਛੇਵੀਂ ਵਾਰ ਹੋ ਰਿਹਾ ਜੀ। ਇਹ ਹਰ ਸਾਲ ਮਨਾਇਆ ਜਾਂਦਾ ਜੀ, ਜਿੱਥੇ ਕਿ ਇੱਥੇ ਹਿੰਦੂ ਹਿੰਦੂ ਦੇ ਸਾਰੇ ਤਿਉਹਾਰ ਮਨਾਏ ਜਾਂਦੇ ਨੇ, ਸਿੱਖਾਂ ਦੇ ਵੀ ਸਾਰੇ ਤਿਉਹਾਰ ਮਨਾਏ ਜਾਂਦੇ ਨੇ। ਅੱਜ ਅਸੀਂ ਦਸ- ਅ, ਪਹਿਲੇ ਪਾਤਸ਼ਾਹੀ ਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਅੱਜ ਸਮੂਹ ਦੁਨੀਆ ਦੇ ਵਿੱਚ ਬੜੀ ਹੀ ਸ਼ਰਧਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਪਰ machiwara ਨੇੜੇ ਇੱਥੇ ਮਾਲਵਾ ਚੌਂਕ 'ਚ ਸ਼ਿਵ ਮੁਕਤੀ ਧਾਮ ਮੰਦਿਰ ਹੈ, ਜਿੱਥੇ ਕਿ ਮੰਦਿਰ ਦੇ ਵਿੱਚ ਵੀ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਵਾ। ਇਹ ਪ੍ਰਬੰਧਕ ਕਮੇਟੀ ਵੱਲੋਂ ਇਸ ਤਿਉਹਾਰ ਦਾ ਮਨਾਉਣ ਦਾ ਆਦੇਸ਼, ਇੱਥੇ ਹਿੰਦੂ, ਸਿੱਖ, ਮੁਸਲਮਾਨ, ਹੋਰ ਸਾਰੇ ਭਾਈਚਾਰੇ ਦੇ ਲੋਕ ਰਹਿੰਦੇ ਆ, ਇੱਥੇ ਸਾਰੇ ਇਕੱਠੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਨੇ, ਜੋ ਕਿ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦਾ ਹੈ। ਗੁਰੂ ਸਾਹਿਬ ਨੇ ਵੀ, ਪਹਿਲੀ ਪਾਤਸ਼ਾਹ ਨੇ ਵੀ ਜਾਤ ਪਾਤ ਭੇਦ ਮਿਟਾ ਕੇ ਭਾ- ਭਾਈਚਾਰਕ ਸਾਂਝ ਤੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ। ਅੱਜ ਉਸੇ ਸੰਦੇਸ਼ ਤੇ ਚੱਲਦਿਆਂ ਇਹ ਬੜਾ ਵੱਡਾ ਉਪਰਾਲਾ ਕੀਤਾ ਹੈ। ਹਾੜੀਆਂ machiwara ਨੇੜੇ ਮਾਲਵਾ ਚੌਂਕ ਦੇ ਵਿੱਚ ਮੰਦਿਰ ਹੈ ਮੁਕਤੀ ਸ਼ਿਵ ਮੁਕਤੀ ਧਾਮ ਮੰਦਿਰ। ਪ੍ਰਬੰਧਕ ਕਮੇਟੀ ਨੇ ਜਿੱਥੇ ਸਾਰਿਆਂ ਨੇ ਰਲ ਕੇ ਇਹ ਇਹ ਪ੍ਰਕਾਸ਼ ਪੁਰਬ ਮਨਾਇਆ ਹੈ, ਜੋ ਕਿ ਇੱਕ ਬੜਾ ਵਧੀਆ ਸੁਨੇਹਾ ਹੈ। ਆਓ ਇਸ ਤੁਹਾਨੂੰ ਮੰਦਿਰ ਦੇ ਸਾਰੇ ਪ੍ਰੋਗਰਾਮ ਬਾਰੇ ਜਾਣਕਾਰੀ ਦੇ।